ਸਤਿ ਸ਼੍ਰੀ ਅਕਾਲ ਜੀ ਮੈਂ ਭੁਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਹਰ ਸਾਲ ਦੀ ਤਰ੍ਹਾਂ ਜਿਹੜਾ ਮਈ ਮਹੀਨੇ ਦੇ ਵਿੱਚ ਜਿਹੜਾ ਨਗਰ ਕੀਰਤਨ ਕੱਢਿਆ ਜਾਂਦਾ ਆਉਂਦੀ 4 ਮਈ ਨੂੰ ਜਿਹੜਾ ਇਹ ਵਿਸਾਖੀ ਹੈਰੀਟੇਜ ਮੰਥ ਦੇ ਰੂਪ ਦੇ ਵਿੱਚ ਕੈਨੇਡਾ ਦੇ ਵਿੱਚ ਮਨਾਇਆ ਜਾਂਦਾ ਔਰ ਮਾਲਟਨ ਗੁਰੂ ਘਰ ਤੋਂ ਚੱਲ ਕੇ ਸਿਕਸ ਪਿਚਲ ਸੈਂਟਰ ਡੈਕਸਟੇਲ ਗੁਰੂ ਘਰ ਤੱਕ ਜਿਹੜਾ ਨਗਰ ਕੀਰਤਨ ਹੈ ਹਰ ਸਾਲ 4 ਮਈ ਨੂੰ ਕੱਢਿਆ ਜਾਂਦਾ ਔਰ ਇਸ ਸਾਲ ਦੇ ਵਿੱਚ ਵੀ ਜਿਹੜੀਆਂ ਤਿਆਰੀਆਂ ਹੋ ਚੁੱਕੀਆਂ ਆਉਂਦੇ ਐਤਵਾਰ ਨੂੰ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਮੇਰੇ ਨਾਲ ਗੁਰਦੁਆਰਾ ਪ੍ਰਬੰਧ ਕਮ ਹੇ ਗੁਰੂ ਜੀ ਕੀ ਫਤਿਹ ਕੀ ਕਹਿਣਾ ਚਾਹੋਗੇ ਜੀ ਕਿਵੇਂ ਤਿਆਰੀਆਂ ਨੇ ਔਰ ਕਿਹੜੇ ਦਿਨ ਕੀ ਹੋ ਰਿਹਾ ਦੱਸੋ ਖਾਲਸੇ ਦੇ ਪਹਿਲਾਂ ਸਾਜਨਾ ਦੇਵ ਜੀ ਦੀਆਂ 326ਵੇਂ ਲੱਖ ਲੱਖ ਸਾਈ ਸੰਗਤ ਨੂੰ ਮੁਬਾਰਕਾਂ ਉਸੇ ਸੰਬੰਧ ਵਿੱਚ ਅੰਟਾਰੀਓ ਗੁਰਦੁਆਰਾ ਕਮੇਟੀ ਵੱਲੋਂ ਮਾਲਟਨ ਗੁਰਦਰਾਸੋ ਐਕਸਟਰਲ ਗੁਰਦਰਾਸਾ ਮਹਾਨ ਕੀਰਤਨ 4 ਮਈ ਦਿਨ ਐਤਵਾਰ ਹੋਣ ਜਾ ਰਹੇ ਨੇ ਪਹਿਲਾਂ ਉਹਨਾਂ ਦਾ ਪ੍ਰੋਗਰਾਮਾਂ ਵੀ 2 ਦਿਨ ਜਿਹੜੇ ਸ਼ੁੱਕਰਵਾਰ ਤੇ ਸ਼ਨੀਵਾਰ ਸਿੱਖ ਵਰਚੂ ਸੈਂਟਰ ਐਕਸਟਰਲ ਗੁਰਦੁਆਰਾ ਸਾਹਿਬ ਵਿਖੇ ਬਾਹਰ ਦੀਵਾਨ ਸਜਣਗੇ ਜੀ ਸ਼ੁੱਕਰਵਾਰ ਨੂੰ ਢਾਡੀ ਦਰਬਾਰ ਹੋਣਗੇ ਸ਼ਾਮ ਨੂੰ ਸ਼ੇਤੂਲਾ ਕੇ 9:30 ਤੱਕ ਤੇ ਇਸੇ ਤਰ੍ਹਾਂ ਸ਼ਨੀਵਾਰ ਸ਼ਾਮ ਨੂੰ 6 ਤੋਂ 9:30 ਤੱਕ ਕੀਰਤਨ ਦਰਬਾਰ ਸਜਣਗੇ ਸੰਗਤਾਂ ਨੂੰ ਬੇਨਤੀ ਆ ਵੀ ਦੋ ਦਿਨ ਆਪਾਂ ਲਾਹ ਲੈਣਾ ਕਿ ਬਾਹਰ ਟੈਂਟ ਜਿਹੜੇ 3-4 ਆਪਾਂ ਉਹ ਵੀ ਲੰਗਰ ਦੀ ਸੇਵਾ ਚੱਲੂਗੀ ਕਿ ਜਿਹੜਾ ਆਪਾਂ ਕਿਸ ਗાળા ਨਜ਼ਾਰਾ ਤੁਸੀਂ ਇੱਥੇ ਤੱਕੋਗੇ ਕਿਉਂਕਿ ਤਿੰਨ ਦਿਨ ਜੇ ਆਪਣਾ ਪ੍ਰੋਗਰਾਮ ਚੱਲਣਗੇ ਸੰਗਤਾਂ ਵਿੱਚ ਹੋਰ ਉਤਸ਼ਾਹ ਵਧੂਗਾ ਜੀ ਤੇ ਉਸ ਦਿਨ ਪਹਿਲਾਂ ਸ੍ਰੀ ਖੰਡ ਪੜਸਾ ਦੇ ਭੋਗ ਪਹਿਣਗੇ ਮਾਡਰਨ ਕੋਰ ਦਰਸਾਹ ਤੇ ਉੱਥੋਂ 12 ਵਜੇ ਦੇ ਕਰੀਬ ਨਗਰ ਕੀਰਤਨ ਆਰੰਭ ਹੋਣਗੇ ਸੰਗਤਾਂ ਨੂੰ ਬੇਨਤੀ ਹੈ ਵੀ ਕੇਸੀ ਦੁਪੱਟੇ ਸਿੱਤੇ ਕਿਸੇ ਤਰ੍ਹਾਂ ਸਜਾ ਕੇ ਪਹੁੰਚੋ ਜੋ ਕਿ ਮਾਰਨਿੰਗ ਸਟਾਰ ਹੰਬਰ ਬੋਡ ਹੰਬਰ ਲਾਈਨ ਫੈਂਚ ਤੇ ਬੋਡ ਵਾਈਨ ਡੋਨ ਬੁਲਵਾਰਡ ਹਥੋਂ ਹੁੰਦੇ ਹੋਏ ਕੈਰੀਅਰ ਡਰਾਈਵ ਰਾਹੀਂ 6 ਸਪੈਚੂ ਸੈਂਟਰ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਗੇ ਪਰ ਇਲਕੀ ਜਿਹੜੀ ਮੇਨ ਪ੍ਰੋਬਲਮ ਇਹ ਹੈ ਵੀ ਵੀ ਬਿਨਾ ਪਾਰਮੜ ਤੋਂ ਕੋਈ ਵੀ ਰਾਹਤੇ ਵਿੱਚ ਟੈਂਟ ਨਾ ਲਾਇਆ ਜਾਵੇ ਜਿਹੜੇ ਸੌ ਸਾਈਡ ਹੀ ਟੈਂਟ ਲੱਗਣੇ ਨੇ ਜਿਹੜਾ ਬਿਨਾ ਇਜਾਜ਼ਤ ਤੋਂ ਕੋਈ ਟੈਂਟ ਲਾਊਗਾ ਜੀ ਉਹ ਇਨਫੋਰਸਮੈਂਟ ਵਾਲਿਆਂ ਕਿ ਟਿਕਟ ਦੇਣ ਕਿਉਂਕਿ ਵੀ ਬਹੁਤ ਹੀ ਪ੍ਰੋਬਲਮ ਆ ਰਹੀ ਹੈ ਤੇ ਸਿਟੀ ਬਹੁਤ ਸਖਤ ਹੈ ਇਸ ਵੇਲੇ ਜੇ ਆਪਾਂ ਗੱਲ ਕੀਤੀ ਜਾਵੇ ਸੇਫਟੀ ਨੂੰ ਲੈ ਕੇ ਜਿਵੇਂ ਤੁਸੀਂ ਗੱਲ ਕਰਤੀ ਜਿਵੇਂ ਆਪਣੇ ਰਾਹ ਦੇ ਵਿੱਚ ਜਦੋਂ ਆਪਾਂ ਹੰਬਰਪੁਰ ਤੋਂ ਆਉਨੇ ਆਪਾਂ ਉੱਥੇ ਖੁੰਜੇ ਦੇ ਉੱਪਰ ਟੈਂਟ ਲੱਗੇ ਹੁੰਦੇ ਜਾਂ ਉੱਥੇ ਇਸ ਤਰ੍ਹਾਂ ਦੀ ਜਿਹੜੀ ਬਿਨਾ ਪਰਮਿਸ਼ਨ ਤੋਂ ਕੋਈ ਲਾਇਆ ਨਾ ਜਾਵੇ ਜਿਵੇਂ ਤੁਸੀਂ ਦੱਸਿਆ ਪਰ ਜੇ ਆਪਾਂ ਪਾਰਕਿੰਗ ਦੀ ਗੱਲ ਕੀਤੀ ਜਾਵੇ ਜਾਂ ਹੋਰ ਜਿਹੜੇ ਵਲ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜਾ ਆਪਣੇ ਇਧਰ ਤੇ ਇਧਰੋਂ ਕਰਤੇ ਉਹਦੇ ਬਾਰੇ ਵੀ ਕੁਝ ਜਾਣਕਾਰੀ ਦਿਓ ਔਰ ਜੇ ਕਿਸੇ ਨੇ ਲਾਉਣਾ ਵੀ ਆ ਤਾਂ ਉਹਦੇ ਕੋਲੇ ਕੀ ਉਹ ਜਾ ਕਿਦਾਂ ਮਤਲਬ ਗੁਰਦੁਆਰੇ ਤੱਕ ਅਪਰੋਚ ਕਰੇ ਸਿਟੀ ਤੱਕ ਅਪਰੋਚ ਕਰੇ ਜਾਂ ਕੀ ਕਰੇ ਮਾਰਨਿੰਗ ਸਟਾਰ ਤੇ ਤਾਂ ਕੋਈ ਸਿਰਫ ਜਿਹੜਾ ਪਾਣੀ ਵਰਤਾ ਸਕਦੇ ਆ ਪਹਿਲਾਂ ਵੀ ਸਿਟੀ ਵੱਲੋਂ ਵੀ ਇੱਕ ਲਾਈਨ ਆਪਰੋਂ ਐਮਰਜੈਂਸੀ ਖਾਲੀ ਰੱਖਣੀ ਪਣੀ ਕੋਈ ਪਿਛਲੇ ਪਿਛਲੇ ਸਾਲ ਹਾਦਸਾ ਹੋ ਗਿਆ ਸੀ ਕੋਈ ਤੇ ਇਸ ਕਰਕੇ ਕਿਸੇ ਨੇ ਵੀ ਆਪਣੇ ਘਰ ਮੂਰੇ ਵੀ ਕੋਈ ਟੈਂਟ ਨਹੀਂ ਲਾ ਸਕਦਾ ਕਿਉਂਕਿ ਇਹ ਨਗਰ ਕੀਰਤਨਾ ਪਰਮਿਟ ਜਿਹੜਾ ਆਪਾਂ ਡੈਰੀ ਗੁਰਦੁਆਰਾ ਕਮੇਟੀ ਨੂੰ ਮਿਲਦਾ ਅੰਤਰੀ ਗੁਰਦੁਆ ਕੋਈ ਹੈਪਨ ਹੁੰਦਾ ਕਿਸੇ ਨੇ ਲੰਗਰ ਰਸਤੇ ਵਿੱਚ ਕੋਈ ਵੀ ਲਾਉਣਾ ਤਾਂ ਜਿਹੜੀ ਆਪਣੇ ਗੌਰਵੇ ਤੱਕ ਆਪਣੇ 427 ਤੱਕ ਐਕਸਲ ਗੁਰਦਵਾਰਾ ਸਾਹਿਬ ਵੱਲੋਂ ਉਹ ਤੁਸੀਂ ਸਿਕਸ ਸਪਿਰਚੁਅਲ ਸੈਂਟਰ ਐਕਸਲ ਗੁਰਦਵਾਰਾ ਸਾਹਿਬ ਕਰ ਸਕਦੇ ਹੋ ਐਦਕੀ ਜਿਹੜੇ ਹੰਬਰਪੁੱਡ ਹੰਬਰ ਲਾਈਨ ਤੇ ਇੱਕ ਪਾਸੇ ਟੈਂਟ ਲੱਗਣੇ ਥੋੜੇ ਟੈਂਟ ਲੱਗਣੇ ਨੇ ਜਿਹੜੇ ਟੈਂਟ ਮੇਨ ਲੱਗਣੇ ਆ ਸਾਰੇ ਸਿਕਸ ਸਪਿਰਚੁਅਲ ਸੈਂਟਰ ਗੁਰਦਵਾਰਾ ਸਾਹਿਬ ਵਿਖੇ ਲੱਗਣ ਸੰਗਤ ਨੂੰ ਬੇਨਤੀ ਹੈ ਵੀ ਤੁਸੀਂ ਸਾਰੇ ਸਿਕਸ ਪਰ ਜੋ ਸੈਂਟਰਲ ਗੁਰਦੁਆਰਾ ਪਹੁੰਚਣ ਦੀ ਕੋਸ਼ਿਸ਼ ਕਰੋ ਕਿਉਂਕਿ ਜਿਹੜੀ ਹੰਬਰਪੋਰਟ ਹੰਬਰ ਲੈ ਰਸਤਾ ਕੋਈ ਬਾਹਰ ਜਾਣ ਨੂੰ ਬਹੁਤ ਘੱਟ ਨੇ ਤਾਂ ਕਰਕੇ ਜਿਹੜੀ ਸਿਟੀ ਆ ਬਹੁਤ ਉਸ ਜਗ੍ਹਾ ਸਾਖਤਾ ਤਾਂ ਕਰਕੇ ਟੈਂਟ ਵੀ ਉੱਥੇ ਘੱਟ ਲਾਈ ਜਾਣੇ ਜੀ ਤੇ ਜੇ ਪਾਰਕਿੰਗ ਦੀ ਗੱਲ ਕੀਤੀ ਜਾਵੇ ਇਸ ਵਾਰ ਜਿਹੜੀ ਪਾਰਕਿੰਗ ਆ ਉਹ ਕਿੱਥੇ ਕਿਹੜੀ ਕਿਹੜੀ ਜਗ੍ਹਾ ਚੁਣੀ ਗਈ ਹੈ ਕਈ ਵਾਰੀ ਲੋਕ ਸੜਕ ਤੇ ਲਾ ਕੇ ਆ ਜਾਂਦੇ ਆ ਕਿਉਂਕਿ ਜਦੋਂ ਜੋਂ ਜੋਂ ਸ਼ਾਮ ਦਾ ਟਾਈਮ ਆਉਂਦਾ ਜਦੋਂ ਮਹਾਰਾਜ ਦੀ ਸਵਾਰੀ ਜੋਂ ਜੋਂ ਕੋਲੇ ਨਗਰ ਕੀਰਤਨ ਆਉਂਦਾ ਉਸ ਤਰੀਕੇ ਨਾਲ ਲੋਕ ਰਹਾਾਂ 'ਚ ਹੀ ਖੜ ਜਾਂਦੇ ਨੇ ਇਹਦੇ ਬਾਰੇ ਵੀ ਕੋਈ ਜਾਣਕਾਰੀ ਜਰਨਲ ਸਾ ਜੀ ਗੁਰੂ ਸਾਹਿਬ ਸਾਡੇ ਸਮਰੱਥ ਨੇ ਸਾਰਾ ਕੁਝ ਜਾਣਦੇ ਨੇ ਫਿਰ ਸਾਨੂੰ ਇਹ ਵੀ ਚਾਹੀਦਾ ਵੀ ਅਸੀਂ ਕਿਸੇ ਦੇ ਦਰਮੂਰੇ ਨਾਂ ਲਈਏ ਪਾਰਕਿੰਗ ਕਿ ਅਗਲਾ ਦੁਖੀ ਹੁੰਦਾ ਫਿਰ ਅਗਲਾ ਕਲਾਕਾਰ ਦਾ ਫਿਰ ਸਾਡੂੰ ਹੋਈ ਨਹੀਂ ਸਿਟੀ 'ਚ ਵੀ ਗੱਲਾਂ ਕਰਦੇ ਆ ਜਿੱਥੇ ਜਗ੍ਹਾ ਮਨੋਕਰ ਹੋ ਗਈ ਤਾਂ ਕਿਉਂਕਿ ਜਗ੍ਹਾ ਮਿਲ ਰਹੀਆਂ ਨੇ ਅਸੀਂ ਇੱਥੇ ਆਪਾਂ ਇੱਕ ਵਾਰ ਫੇਰ ਵੀ ਇੰਟਰਵਿਊ ਕਰਨੀ ਤੁਹਾਨੂੰ ਜਿਹੜੀ ਜਿਹੜੀ ਸਹੀ ਸਹੀ ਜਗ੍ਹਾ ਹੋਣਗੀਆਂ 15 ਬੱਸਾਂ ਤਾਂ ਜਿਹੜੀ ਇੱਕ ਸ਼ਟਲ ਬੱਸ ਸਰਵਿਸ ਹੀ ਚੱਲਣੀ ਆ ਮਾਲਟਰ ਗੁਰਦੁਆਰਾ ਐਕਸਲ ਆਪਣੇ ਕੋਈ ਜਿਹੜੀ ਇੱਕਣਾ ਬੱਡ ਵਾਈਨ ਮਿਲ ਰਹੀ ਹੈ ਹਜੇ ਪਰ ਕਿ ਮਿਲ ਨਹੀਂ ਹੋ ਰਹੀਆਂ ਕਿ ਹੰਬਰ ਕਾਲਜ ਵੀ ਮਿਲੀ ਆ ਉਹ ਕੱਲੀ ਕੱਲੀ ਜਗ੍ਹਾ ਦੱਸੀ ਜਾਊਗੀ ਪਰ ਬਿਨਾ ਤੁਸੀਂ ਜਿੱਥੇ ਲਿਖਿਆ ਫੈਰ ਵਾਲਾ ਹੈਗਾ ਜਾਂ ਸੌ ਸਾਈਡ ਕਿਸੇ ਨੂੰ ਲੰਗਰ ਨਹੀਂ ਲਾਉਣਾ ਇਹ ਸਾਰਾ ਕੁਝ ਪਲੀਜ਼ ਜੀ ਖਿਆਲ ਰੱਖ ਆਪਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਇਹ ਕੰਮ ਨਹੀਂ ਕਰਨੇ ਕਿਉਂਕਿ ਗੁਰੂ ਤੁਹਾਨੂੰ ਤਾਂ ਹੀ ਦੇਣਗੇ ਜੇ ਗੁਰੂ ਖੁਸ਼ ਹੋਊਗਾ ਜੇ ਆਪਾਂ ਗਲਤ ਕੰਮ ਕਰਾਂ ਦੁਨੀਆ ਦੁਖੀ ਹੁੰਦੀ ਆ ਸੰਗਤ ਦੁਖੀ ਹੁੰਦੀ ਆ ਪਰਿਵਾਰ ਦੁਖੀ ਹੋ ਰਿਹਾ ਇਹ ਬਹੁਤ ਸ਼ਿਕਾਇਤਾਂ ਗਈਆਂ ਨੇ ਪਰਮਟ ਬਹੁਤ ਔਖਾ ਸੇਮ ਪਰਮਟ ਆ ਹੁਣ ਜਿਹੜਾ ਪਿਛਲੇ ਸਾਲਾਂ ਸੀਗਾ ਤੇ ਪਰ ਆਪਾਂ ਕਿ ਜੀ ਖਿਆਲ ਰੱਖਾਂਗੇ ਤਾਂ ਆਪਾਂ ਨੂੰ ਗਾਹ ਨੂੰ ਵੀ ਪਰਮਟ ਮਿਲਦੇ ਰਹਿਣਗੇ ਕਿਉਂਕਿ ਜੇ ਆਪਾਂ ਇਸ ਜਿਹੜੇ ਨਗਰ ਕੀਰਤਨ ਦਾ ਸਾਡਾ ਜਿਹੜਾ ਮੇਨ ਮੋਟਿਵ ਸਾਡਾ ਹੁੰਦਾ ਵੀ ਸਿੱਖ ਸਾਡਾ ਹੈਰੀਟੇਜ ਮੰਨਦਾ ਤੇ ਸਾਡਾ ਸਿੱਖੀ ਦਾ ਜਿਹੜਾ ਪ੍ਰਚਾਰ ਦੂਰ ਦੂਰ ਤੱਕ ਜਾਵੇ ਔਰ ਲੋਕ ਜੇ ਆਪਣੇ ਬਹੁਤ ਜ਼ਿਆਦਾ ਗੈਦਰਿੰਗ ਬਹੁਤ ਜ਼ਿਆਦਾ ਤਦਾਦ ਚਾਹੁੰਦੇ ਨੇ ਤਾਂ ਕੇਸਰੀ ਪੱਗਾਂ ਬ ਇਸ ਤਰੀਕੇ ਨਾਲ ਕੋਈ ਹਲਜਲ ਜਾਂ ਕੋਈ ਵੀ ਕੋ ਹੁੱਲੜਬਾਜ਼ ਵੀ ਮਾੜੇ ਮੋਟੇ ਹੁੰਦੇ ਨੇ ਜਾਣ ਬੁੱਝ ਕੇ ਖਰਾਬ ਕਰਦੇ ਉਹਨਾਂ ਲਈ ਕੋਈ ਖਾਸ ਸਕਦਾ ਇਤਾਂ ਦੇ ਕੋਈ ਵੀ ਜਿਹੜਾ ਵਹੀਕਲ ਵਿੱਚ ਨਹੀਂ ਲੱਗ ਸਕਦਾ ਬਿਨਾਂ ਪਰਮਟ ਤੋਂ ਪਰਮਟ ਦੇ ਨਾਲ ਹੀ ਵਹੀਕਲ ਵਿੱਚ ਲੱਗਣੇ ਫਿਰ ਜੇ ਰਸਤੇ ਵਿੱਚ ਤੁਸੀਂ ਜਿਹੜਾ ਕੋਈ ਲੰਗਰ ਛੱਕਦੇ ਹੋ ਕੇਨ ਵਗੈਰਾ ਲੈਣੇ ਹੋ ਜੇ ਤੁਸੀਂ ਕੇਨ ਲੈ ਲਈ ਉਹਨੂੰ ਅੱਧਾ ਡੋਲੋ ਨਾ ਉਹਨੂੰ ਪੂਰਾ ਪੀ ਕੇ ਡੋਲੋ ਕਿਉਂਕਿ ਜੇ ਤੁਸੀਂ ਉਹ ਡੋਲਦੇ ਹੋ ਗਰਬ ਬੈਂ ਦੇ ਵਿੱਚ ਉਹ ਚੋਂਦਾ ਜਾਂਦਾ ਹੈ ਨਾ ਉਹ ਵੀ ਸੇਵਾਦਾਰਾਂ ਦੇ ਸਿਰ ਤੇ ਪੈਂਦਾ ਹੈਗਾ ਸੰਗਤਾਂ ਨੂੰ ਬੇਨਤੀ ਵੀ ਤੁਸੀਂ ਆਪ ਇਹਨਾਂ ਗੱਲਾਂ ਦਾ ਖਿਆਲ ਰੱਖੀ ਜੀ ਆਪਾਂ ਇਹ ਗੱਲ ਕਰਾਂ ਤਾਂ ਹੀ ਗੁਰੂ ਦੀ ਖੁਸ਼ੀ ਮਿਲਣੀ ਹੈ ਦੇਖੋ ਗੁਰੂ ਦੀ ਖੁਸ਼ੀ ਤਾਂ ਹੀ ਮਿਲਣੀ ਹੈ ਜੇ ਆਪਾਂ ਗੁਰੂ ਦੇ ਆਸ਼ੀਅ ਅਨੁਸਾਰ ਚੱਲਾਂਗੇ ਜੇ ਕਿਉਂਕਿ ਗੁਰੂ ਨੇ ਸਾਨੂੰ ਆਪਾਂ ਜੇ ਆਪਾਂ ਸਬਦਾਂ ਦੇ ਅਨੁਸਾਰ ਨਹੀਂ ਚੱਲਾਂਗੇ ਸਿਸਟਮ ਦੇ ਮਤਲਬ ਨਹੀਂ ਚੱਲਾਂਗੇ ਤਾਂ ਫਿਰ ਆਪਾਂ ਨੂੰ ਖੁਸ਼ੀਆਂ ਨਹੀਂ ਮਿਲਣੀਆਂ ਪ੍ਰਧਾਨ ਜੀ ਜੇ ਤੁਸੀਂ ਕੋਈ ਦੋ ਸ਼ਬਦ ਕਹਿਣਾ ਚਾਹੋ ਵੀ ਲੋਕਾਂ ਨੂੰ ਜਿਵੇਂ ਬਿੱਟੂ ਜੀ ਨੇ ਤਾਂ ਦੱਸਤੀ ਸਾਰੀ ਜਾਣਕਾਰੀ ਦੇਤੀ ਐ ਤੁਸੀਂ ਆਪਣੇ ਕੰਨੀਆਂ ਕੋਈ ਹਦਾਇਤ ਕੋਈ ਇਸ ਤਰ੍ਹਾਂ ਦੀ ਗੱਲ ਜਦੋਂ ਮਹਾਰਾਜ ਦੀ ਸਵਾਰੀ ਇੱਥੇ ਪਹੁੰਚਦੀ ਆ ਜਦੋਂ ਨਗਰ ਕਿਰਦਾਰ ਉਦੋਂ ਵੀ ਕਈ ਵਾਰੀ ਦੇਖਿਆ ਨਹੀਂ ਜਾਂਦਾ ਵੀ ਐਂਟਰੀ ਕਿੱਧਰ ਦੀ ਕਰਨੀ ਆ ਲੋਕ ਮੂਰੇ ਆ ਜਾਂਦੇ ਨੇ ਉਹਨਾਂ ਲਈ ਕੋਈ ਖਾਸਤਾ ਹੈ ਡੇਲੀ ਪੰਜਾਬੀ ਪੋਸਟ ਦੇ ਸਾਰੇ ਸਰੋਤਿਆਂ ਨੂੰ ਤੇ ਨਾਨਕ ਨਾਮ ਲੈਵਾ ਸੇ ਕੌਮ ਦੇ ਸੰਗਤ ਨੂੰ ਹੱਥ ਜੋੜ ਕੇ ਸੇ ਮਰਤਾ ਸਾਹਿਬ ਬੇਨਤੀ ਹੈ ਕਿ ਕੁਝ ਹੈਗੀਆਂ ਜਿਹੜੀਆਂ ਜਾਣਕਾਰੀਆਂ ਅਸੀਂ ਦੇਣਾ ਚਾਹੁੰਦੇ ਆ ਸੰਗਤ ਨੂੰ ਉਹਨਾਂ ਤੇ ਜ਼ਰੂਰ ਪਹਿਰਾ ਦਿੱਤਾ ਜਾਵੇ ਇਸ ਵਾਰ ਜਿਹੜਾ ਬਹੁਤ ਹੀ ਜਿਹੜਾ ਜਿਹੜਾ ਸ਼ਕਤੀ ਜਿਹੜੀ ਵਰਤ ਜਾਣੀ ਆ ਸਾਰੇ ਪਾਸਿਆਂ ਤੋਂ ਡੇਟਾ ਵੀ ਲਗੜੀਆਂ ਜਿੰਨੇ ਵੀ ਜਿੰਨੀਆਂ ਵੀ ਦੂਜਾ ਇਨਫੋਰਮੇਸ਼ਨ ਪ੍ਰਬੰਧਕਾਨੀ ਹੋ ਦਿੱਤੀ ਜਾਵੇ ਉਹਦਾ ਅਸੀਂ ਭਰਪੂਰ ਸਹਿਯੋਗ ਮੰਗਦੇ ਆ ਸਾਰੀ ਸੰਗਤ ਤੋਂ ਕਿ ਸਾਨੂੰ ਪੂਰਾ ਸਹਿਯੋਗ ਦਿਓ ਤਾਂ ਕਿ ਅੱਗੇ ਤੋਂ ਅਸੀਂ ਨੂੰ ਬਹੁਤ ਵਧੀਆ ਕਰ ਸਕੀਏ ਜਿਸ ਤਰ੍ਹਾਂ ਟੈਂਟਾਂ ਦੇ ਉੱਤੇ ਆਪਣੇ ਹਰੇਕ ਟੈਂਟ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਕਿ ਇੱਥੇ ਕਿਹੜੀ ਚੀਜ਼ ਸਰਵਿਸ ਸਰਵਿਸ ਅਸੀਂ ਦੇ ਰਹੇ ਹਾਂ ਇੱਥੇ ਸਾਗ ਮੱਕੀਆਂ ਰੋਟੀਆਂ ਦੇ ਰਹੇ ਹਾਂ ਜਾਂ ਛੋਲੇ ਪੂੜੀਆਂ ਦੇ ਰਹੇ ਹਾਂ ਉਹ ਲਿਖਿਆ ਹੋਣਾ ਚਾਹੀਦਾ ਤਾਂ ਕਿ ਇੱਕ ਰਾਸ਼ ਘਟ ਜਾਵੇ ਦੂਜੀ ਗੱਲ ਇਹ ਆ ਵੀ ਜਿਹੜੇ ਜਿਨ੍ਹਾਂ ਨੇ ਆਪਣੇ ਟੈਂਟ ਲਾਉਣੇ ਆ ਉਹਨਾਂ ਦੇ ਪਾਰਕਿੰਗ ਵਾਸਤੇ ਅਸੀਂ ਖਾਸ ਇੰਤਜ਼ਾਮ ਕੀਤਾ ਹੈ ਟੈਂਟਾਂ ਦੇ ਕੋਲੇ ਕੋਈ ਵੀ ਪਾਰਕਿੰਗ ਨਾ ਹੋਏ ਜੇ پارک ਹੋਊਗੀ ਤਾਂ ਉਹ ਟੋਕ ਕੀਤੀ ਜਾਊਗੀ ਜਾਂ ਉਹ ਦੂਜਾ ਉਹਨੂੰ ਦੂਜਾ ਟੈਕਟ ਦਿੱਤੀ ਜਾਊਗੀ ਫਿਰ ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਗਈ ਇਸੇ ਤਰ੍ਹਾਂ ਸਾਨੂੰ ਹਰ ਇੱਕ ਚੀਜ਼ ਦਾ ਅਸੀਂ ਸਹਿਯੋਗ ਮੰਗਦੇ ਹਾਂ ਪਾਰਕਿੰਗ ਵਾਸਤੇ ਬਹੁਤ ਸੋਹਣੇ ਇੰਤਜ਼ਾਮ ਕੀਤੇ ਜਾ ਰਹੇ ਆ ਪੂਰਾ ਉਹਦਾ ਨਕਸ਼ਾ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਟੀਵੀ ਚੈਨਲਾਂ ਦੇ ਉੱਤੇ ਅਸੀਂ ਪ੍ਰਾਪਰ ਦੂਜਾ ਡਿਟੇਲ ਦੇ ਵਿੱਚ ਅਸੀਂ ਸਮਝਾਵਾਂਗੇ ਕਿੱਥੇ ਦੂਜਾ ਐਮੂਲੈਂਸ ਖੜੀ ਹੋਣੀ ਹੈ ਕਿੱਥੇ ਪੈਰਾਮੈਡਿਕ ਨੇ ਦੂਜਾ ਵਰਕਰ ਨੇ ਕਿੱਥੇ ਅਸੀਂ ਕਿੱਥੇ ਜਿਹੜਾ ਨਗਰ ਕੀਰਤਨ ਨੂੰ ਕਿਸ ਤਰ੍ਹਾਂ ਕਿਸ ਏਰੀਆ ਦੇ ਵਿੱਚ ਲੈ ਕੇ ਜਾਣਾ ਹੈ ਅਸੀਂ ਖਿਲਰ ਕੇ ਨਹੀਂ ਜਾਣਾ ਟੈਂਟ ਇੱਥੇ ਪਾਸੇ ਲੱਗ ਸਕਦੇ ਉਹ ਵੀ ਦੱਸੇ ਜਾਣਗੇ ਵੀ ਕਿੱਥੇ ਲਾ ਸਕਦੇ ਤੁਸੀਂ ਆਪਣੇ ਆਪ ਜੇ ਕੋਈ ਟੈਂਟ ਲਾਉਗਾ ਰਸਤੇ ਦੇ ਵਿੱਚ ਤੇ ਉਹ ਇਨਫੋਰਸਮੈਂਟ ਵਾਲੇ ਉਹਨੂੰ ਦੂਜਾ ਟਿਕਟ ਵੀ ਦੇ ਸਕਦੇ ਉਹ ਚਕਾ ਵੀ ਸਕਦੇ ਆ ਇਸ ਕਰਕੇ ਹੋਰ ਬਹੁਤ ਸਾਰੀਆਂ ਜਿਹੜੀਆਂ ਜਿਵੇਂ ਜਿਵੇਂ ਹੁਣ ਦਿਨ ਬਹੁਤ ਘਟ ਰਹਿ ਗਿਆ ਸੀ ਛੇਤੀ ਦੁਜਾਗੇ ਟੀਵੀ ਚੈਨਲਾਂ ਦੇ ਹੋਰਾਂ ਤੇ ਵੀ ਆਵਾਂਗੇ ਤੇ ਉਹਨਾਂ ਤੇ ਸਾਰੀ ਇਨਫੋਰਮੇਸ਼ਨ ਜਿਹੜੀ ਦਿੱਤੀ ਜਾਓਗੇ ਸੋ ਹੋਰ ਕੋਈ ਪਰਮੇਂਦਰ ਜੀ ਗੱਲ ਐਡ ਕਰਨੀ ਰਹੀ ਹੋਵੇ ਤਾਂ ਬਾਕੀ ਜਿਹੜੇ ਜਿੰਨੇ ਵੀ ਟੈਂਟ ਇਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗਣੇ ਆ ਉਹਨਾਂ ਦੇ ਗੱਡੀਆਂ ਬਾਹਰ ਲੱਗਣੀਆਂ ਉਹਨਾਂ ਨੂੰ ਬੇਨਤੀ ਵੀ ਤੁਸੀਂ ਐ ਦੇਖੋ ਆਪਾਂ ਕਈ ਵਾਰਾ ਕਰਦੇ ਆ ਵੀ ਸਮਾਨ ਲਿਆਉਣ ਦੇ ਬਹਾਨੇ ਅੰਦਰ ਗੱਡੀ ਲਿਆਉਂਦੇ ਨੇ ਫਿਰ ਬਾਹਰ ਕੱਢਦੇ ਨਹੀਂ ਵੀ ਉਹ ਨਹੀਂ ਉਹ ਕੰਮ ਨਹੀਂ ਹੋਣਾ ਪਲੀਜ਼ ਦੇਖੋ ਵਾਰ-ਵਾਰ ਹੀ ਬੇਨਤੀ ਕਰਦੇ ਆ ਵੀ ਆਪਾਂ ਖਾਲਸਾ ਸਾਧਨ ਦਾ ਉਸਾਰਾ ਮੜਕ ਬਣਾਉਣਾ ਲੋਕਾਂ ਨੂੰ ਪਤਾ ਲੱਗੇ ਵੀ ਖਾਲਸਾ ਸਾਧਨ ਦਾ ਦਸ ਬਣਾ ਰਹੇ ਆ ਤੇ ਸੰਗਤਾਂ ਨੂੰ ਬੇਨਤੀ ਆ ਵੀ ਹੌਮ ਹੁਮਾ ਕੇ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੁਹਾਡਾ ਡੇਲੀ ਪ ਦਮ ਦੇਣ ਦਾ ਤੇ ਕਰ ਕਰ ਗੱਲ ਪਚਾਉਣ ਦਾ ਬਹੁਤ ਬਹੁਤ ਧੰਨਵਾਦ ਸੋ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਜੀ ਕੀ ਬਤੇ ਸੋ ਇਹ ਸਨ ਗੁਰਦੁਆਰਾ ਪ੍ਰਬੰਧ ਕਮੇਟੀ ਜਿਨ੍ਹਾਂ ਨੇ ਦੱਸਿਆ ਵੀ ਆਉਂਦੀ ਜਿਹੜੀ 4 ਤਰੀਕ ਨੂੰ ਨਗਰ ਕੀਰਤਨ ਕੱਢਿਆ ਜਾ ਰਿਹਾ ਉਹਦੇ ਵਿੱਚ ਕੀ ਕੀ ਸੇਫਟੀਜ਼ ਜਿਹੜੀ ਪ੍ਰਕਾਸ਼ਨ ਸਾਨੂੰ ਲੈਣੇ ਚਾਹੀਦੇ ਆ ਕਿਉਂਕਿ ਜਿਹੜੀਆਂ ਕਈ ਵਾਰੀ ਇਹ ਹੋ ਜਾਂਦਾ ਵੀ ਆਪਾਂ ਰਸਤੇ ਦੇ ਵਿੱਚ ਚੀਜ਼ ਵੈਸੇ ਹੀ ਗੱਡੀ ਚੋਂ ਕੱਢ ਕੇ ਸਰਵ ਕਰਨ ਲੱਗ ਜਾਂਦੇ ਆ ਉਹ ਕਹਿੰਦੇ ਵੀ ਇਹਦੀ ਜ਼ਿੰਮੇਵਾਰੀ ਕਮੇਟੀ ਦੀ ਨਹੀਂ ਹੋਵੇਗੀ ਕਿਉਂਕਿ ਇਹ ਜਿਹੜਾ ਵੀ ਭਾਰ ਪਹਿਣਾ ਇਹ ਕਮੇਟੀ ਗੁਰੂ ਘਰ ਦੇ ਉੱਪਰ ਪਹਿਣਾ ਸੋ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਔਰ ਆਪਾਂ ਇੱਥੇ ਆਪਣੀ ਜਿਹੜੀ ਸਿੱਖਿਆ ਦੀ ਸਟਰੈਂਥ ਜਿਹੜੀ ਆਪਾਂ ਦਿਖਾਉਣੀ ਆ ਲੋਕਾਂ ਨੂੰ ਵੀ ਅ ਇਹ ਰਹੇ ਨੇ ਆ ਔਰ ਇਕੱਠ ਕਰਦੇ ਆ ਤਾਂ ਕਿ ਅਸੀਂ ਜੇ ਅਸੀਂ ਚੰਗੀ ਉਹਨਾਂ ਨੂੰ ਲੋਕਾਂ ਦੇ ਚੰਗੀ ਛਵੀ ਆਪਦੀ ਮੂਰੇ ਉਹਨਾਂ ਦੇ ਪੇਸ਼ ਕਰਾਂਗੇ ਔਰ ਇਹ ਜਾਂ ਗੰਦ ਨਹੀਂ ਪਾਵਾਂਗੇ ਕਦੇ ਇੱਧਰ ਸਿੱਟ ਤਾ ਕਦੇ ਉੱਧਰ ਸਿੱਟ ਤਾ ਇਸ ਤੋਂ ਜੇ ਬਚਾਅ ਕਰਾਂਗੇ ਤਾਂ ਅਗਲੇ ਸਾਲੇ ਤੋਂ ਵੀ ਵੱਧ ਵੱਡੇ ਤਰੀਕੇ ਨਾਲ ਨਗਰ ਕੀਰਤਨ ਕੱਢਿਆ ਜਾ ਸਕਦਾ ਸੋ ਫਿਲਹਾਲ ਦੇ ਲਈ ਇੰਨਾ ਹੀ ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਆਵਾਂਗੇ ਸੋ ਕੈਮਰਾਮੈਨ ਅਨਮੋਲ ਦੇ ਨਾਲ ਭពਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਟੋਰਾਂਟੋ ਕੈਨੇਡਾ